ਇੱਕ ਵਾਰ ਦੀ ਗੱਲ ਹੈ ਕਿ ਜੰਗਲ ਦੇ ਬੁੱਢੇ ਸ਼ੇਰ ਨੇ ਗਧੇ ਅਤੇ ਬਿੱਲੀ ਦੇ ਨਾਲ ਦੋਸਤੀ ਗੰਢ ਲਈ। ਤਿੰਨਾਂ ਨੇ ਮਿਲ ਕੇ ਫੈਸਲਾ ਕਰ ਲਿਆ ਕਿ ਬਿੱਲੀ ਸ਼ਿਕਾਰ ਦਾ ਪਤਾ ਕਰਿਆ ਕਰੇਗੀ ਅਤੇ ਸ਼ੇਰ ਸ਼ਿਕਾਰ ਨੂੰ ਮਾਰਿਆ ਕਰੇਗਾ ਤੇ ਖੋਤੇ ਦੇ ਉੱਤੇ ਲੱਦ ਕੇ ਉਸ ਨੂੰ ਲਿਆਂਦਾ ਜਾਏਗਾ। ਸੋ ਇਹ ਫੈਸਲਾ ਤਿੰਨਾਂ ਨੇ ਮਿਲ ਬੈਠ ਕੇ ਤੇ ਸਰਬਸੰਮਤੀ ਨਾਲ ਕਰ ਲਿਆ। ਇੱਕ ਦਿਨ ਕੀ ਹੋਇਆ ਕਿ ਬਿੱਲੀ ਦੌੜੀ ਦੌੜੀ ਆਈ ਤੇ ਆ ਕੇ ਸ਼ੇਰ ਨੂੰ ਕਹਿਣ ਲੱਗੀ ਕਿ ਫਲਾਣੀ ਫਲਾਣੀ ਜਗ੍ਹਾ ਤੇ ਇੱਕ ਮਿਰਗ ਸੁਸਤਿਆ ਰਿਹਾ ਹੈ, ਸੌਂ ਰਿਹਾ ਹੈ। ਸੋ ਸ਼ੇਰ, ਖੋਤਾ ਅਤੇ ਬਿੱਲੀ ਤਿੰਨੋਂ ਹੀ ਉਸ ਪਾਸੇ ਨੂੰ ਚੱਲ ਪਏ ਤੇ ਉਸ ਨੂੰ ਘੇਰਾ ਪਾ ਕੇ ਸ਼ੇਰ ਨੇ ਹਮਲਾ ਕਰਕੇ ਉਸ ਦੀ ਸਾਹ ਰਗ ਤੋਂ ਉਸ ਨੂੰ ਜਾ ਪਕੜਿਆ, ਉਸ ਦੀ ਧੌਣ ਮਰੋੜ ਕੇ ਉਸ ਨੂੰ ਮਾਰ ਸੁੱਟਿਆ। ਉਸ ਤੋਂ ਬਾਅਦ ਸ਼ਿਕਾਰ ਨੂੰ ਖੋਤੇ ਦੇ ਉੱਤੇ ਲੱਦ ਕੇ ਸ਼ੇਰ ਦੀ ਗੁਫਾ ਦੇ ਕੋਲ ਲਿਆਂਦਾ ਗਿਆ। ਸ਼ਿਕਾਰ ਨੂੰ ਖੋਤੇ ਤੋਂ ਉਤਾਰਦਿਆਂ ਹੋਇਆਂ ਨਸ਼ਿਆਇਆ ਹੋਇਆ ਸ਼ੇਰ ਖੋਤੇ ਨੂੰ ਕਹਿਣ ਲੱਗਾ, "ਚੱਲ ਬਈ ਖੋਤਿਆ, ਮਾਸ ਦੀ ਵੰਡ ਕਰ, ਬੜੀ ਭੁੱਖ ਲੱਗੀ ਹੋਈ ਹੈ।" ਸੋ ਖੋਤੇ ਦੀ ਜਿੱਥੋਂ ਤੱਕ ਅਕਲ ਸੀ, ਸੂਝ-ਬੂਝ ਸੀ, ਉਸ ਨੇ ਮਾਸ ਦੀਆਂ ਤਿੰਨ ਢੇਰੀਆਂ ਕਰ ਦਿੱਤੀਆਂ। ਕਹਿਣ ਲੱਗਾ ਕਿ ਇਹ ਬਿੱਲੀਏ ਤੇਰੀ, ਤੇ ਇਹ ਢੇਰੀ ਮੇਰੀ, ਤੇ ਇਹ ਸ਼ੇਰ ਜੰਗਲ ਦੇ ਬਾਦਸ਼ਾਹ, ਇਹ ਤੁਹਾਡੀ। ਹੁਣ ਤਿੰਨੋਂ ਢੇਰੀਆਂ ਨੂੰ ਬਰਾਬਰ ਦੇਖ ਕੇ ਸ਼ੇਰ ਨੂੰ ਗੁੱਸਾ ਆ ਗਿਆ ਕਿ ਹੁਣ ਗਧਾ ਵੀ ਮੇਰੀ ਬਰਾਬਰੀ ਕਰੇਗਾ ਅਤੇ ਇਹ ਬਿੱਲੀ ਵੀ ਮੇਰੇ ਬਰਾਬਰ ਦਾ ਹਿੱਸਾ ਲਵੇਗੀ। ਸੋ ਸ਼ੇਰ ਨੇ ਗੁੱਸੇ ਵਿੱਚ ਆ ਕੇ ਤੇ ਗਧੇ ਨੂੰ ਚੀਰ ਸੁੱਟਿਆ। ਕਹਿਣ ਲੱਗਾ, "ਬੱਲੇ ਓਏ ਗਧਿਆ, ਤੇਰੇ ਸਿਆਣਪ ਦੇ।" ਤੇ ਫਿਰ ਸ਼ੇਰ ਬਿੱਲੀ ਨੂੰ ਕਹਿਣ ਲੱਗਾ, "ਚੱਲ ਮਾਸੀ, ਹੁਣ ਤੂੰ ਇਸ ਮਾਸ ਦੀ ਵੰਡ ਕਰ।" ਬਿੱਲੀ ਨੇ ਸਾਰਾ ਮਾਸ ਇੱਕ ਇੱਕ ਥਾਂ ਤੇ ਇਕੱਠਾ ਕਰ ਦਿੱਤਾ ਤੇ ਉਸ ਵੱਡੇ ਢੇਰ ਦੇ ਵਿੱਚੋਂ ਦੋ ਕੁ ਹੱਡੀਆਂ ਚੁਗੀਆਂ ਤੇ ਇੱਕ ਪਾਸੇ ਰੱਖ ਦਿੱਤੀਆਂ। ਕਹਿਣ ਲੱਗੀ ਕਿ ਇਹ ਹਿੱਸਾ ਤੁਹਾਡਾ ਤੇ ਇਹ ਹਿੱਸਾ ਮੇਰਾ।
ਹੁਣ ਸ਼ੇਰ ਜਿਹੜਾ ਸੀ ਬੜਾ ਖੁਸ਼ ਸੀ ਤੇ ਉਹ ਚਾਪਲ ਚਾਪਲ ਕੇ ਮਾਸ ਖਾਣ ਲੱਗਾ ਤੇ ਨਾਲ ਹੀ ਗੱਲਾਂ ਕਰਦਾ ਕਰਦਾ ਬਿੱਲੀ ਨੂੰ ਕਹਿਣ ਲੱਗਾ, "ਮਾਸੀਏ, ਅਜਿਹੀ ਵੰਡ ਕਰਨੀ ਤੂੰ ਕਦੋਂ ਦੀ ਸਿੱਖੀ ਹੈ?" ਬਿੱਲੀ ਕਹਿਣ ਲੱਗੀ, "ਭਾਣਜਿਆ, ਦੇਖ ਕੇ ਹੀ ਸਿੱਖੀ ਹੈ।" ਸੋ ਅਜਿਹੀਆਂ ਹੀ ਘਟਨਾਵਾਂ ਮਨੁੱਖੀ ਇਤਿਹਾਸ ਦੇ ਵਿੱਚ ਵੀ ਨਿੱਤ ਵਾਪਰਦੀਆਂ ਰਹੀਆਂ ਹਨ ਤੇ ਨਿੱਤ ਵਾਪਰ ਰਹੀਆਂ ਹਨ। ਬਿੱਲੀ ਨੇ ਤੇ ਗਧੇ ਦਾ ਹਸ਼ਰ ਦੇਖ ਕੇ ਜਲਦੀ ਹੀ ਸਮਝ ਲਿਆ ਸੀ, ਪਰ ਮਨੁੱਖ ਜਿਹੜਾ ਹੈ ਉਸ ਦੇ ਨਾਲ ਅਤੇ ਸਾਹਮਣੇ ਅਜਿਹੀਆਂ ਘਟਨਾਵਾਂ ਨਿੱਤ ਵਾਪਰਦੀਆਂ ਹਨ, ਪਰ ਮਨੁੱਖ ਨਹੀਂ ਸਮਝਦਾ।